ਸਿੱਖ ਸਦਭਾਵਨਾ ਦਲ ਵੱਲੋਂ ਪਿੰਡ ਕਿਸ਼ਨਪੁਰਾ ਵਿਖੇ ਵਿਸ਼ੇਸ਼ ਇਕੱਤਰਤਾ ਕੀਤੀ ਗਈ, ਜਿਸ ਵਿੱਚ ਦਲ ਦੇ ਕੌਮੀ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ।
ਭਾਈ ਸਾਹਿਬ, ਆਪ ਜੀ ਦਾ ਜੀ ਆਇਆਂ ਕਿਸ਼ਨਪੁਰੇ ਵਿੱਚ। ਬਹੁਤ ਬਹੁਤ ਮਿਹਰਬਾਨੀ, ਭਾਈ ਸਾਹਿਬ ਆਏ ਹੈ।
ਇਸ ਮੌਕੇ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਇਕੱਤਰਤਾ ਨੂੰ ਸੰਬੋਧਨ ਕੀਤਾ, ਉੱਥੇ ਹੀ ਭਾਈ ਬਲਦੇਵ ਸਿੰਘ ਵਡਾਲਾ ਨੇ ਪਿੰਡ ਕਿਸ਼ਨਪੁਰਾ ਦੇ ਰਿਟਾਇਰਡ ਕੈਪਟਨ ਬਹਾਦਰ ਸਿੰਘ ਨੂੰ ਸਿੱਖ ਸਦਭਾਵਨਾ ਦਲ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਵੀ ਨਿਯੁਕਤ ਕੀਤਾ।
ਅੱਜ ਅਸੀਂ ਫਰੀਦਕੋਟ ਦੀ ਧਰਤੀ ਤੇ ਉਸ ਹਲਕੇ 'ਚ ਲੋਕ ਸਭਾ 'ਚ ਪਹੁੰਚੇ ਹਾਂ। ਕਿਸ਼ਨਪੁਰਾ ਨਗਰ ਮੋਗੇ ਦੇ ਵਿੱਚ ਪੈਣ ਵਾਲਾ, ਜਿੱਥੇ ਸਿੱਖ ਸੰਗਤਾਂ ਦੀ ਹਾਜ਼ਰੀ 'ਚ ਇੱਥੋਂ ਅਸੀਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੀ ਸਿੱਖ ਸੰਗਤਾਂ ਦੀ, ਪੰਜਾਬ ਵਾਸੀਆਂ ਦੀ ਹਾਜ਼ਰੀ ਵਿੱਚ ਮੀਡੀਆ ਦੇ ਸਾਹਮਣੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਸੀਂ ਕੈਪਟਨ ਬਹਾਦਰ ਸਿੰਘ ਨੂੰ ਐਲਾਨ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਿਰਜੀਏ ਨਵਾਂ ਪੰਜਾਬ ਤਹਿਤ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਅਰਦਾਸ ਕਰਕੇ 1 ਅਪ੍ਰੈਲ ਨੂੰ ਸ਼ੁਰੂਆਤ ਕੀਤੀ ਗਈ, ਜਿਸ ਦੇ ਤਹਿਤ ਪਹਿਲੇ ਲੋਕ ਸਭਾ ਵਾਸਤੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਭਾਈ ਅਵਤਾਰ ਸਿੰਘ ਨਗਲਾ ਐਲਾਨ ਕੀਤੇ ਗਏ। ਦੂਸਰੇ ਭਾਈ ਅਮਨਪ੍ਰੀਤ ਸਿੰਘ ਮਹੱਦੀਪੁਰ ਅੰਮ੍ਰਿਤਸਰ ਸਾਹਿਬ ਤੋਂ ਐਲਾਨ ਕੀਤੇ ਗਏ। ਅੱਜ ਤੀਸਰੇ ਉਮੀਦਵਾਰ ਭਾਈ ਬਹਾਦਰ ਸਿੰਘ ਕੈਪਟਨ, ਨਗਰ ਕਿਸ਼ਨਪੁਰਾ, ਹਲਕਾ dharamkot, ਜ਼ਿਲ੍ਹਾ ਮੋਗਾ ਤੇ ਲੋਕ ਸਭਾ ਹਲਕਾ ਫਰੀਦਕੋਟ, ਇਸ ਸੀਟ ਤੋਂ ਅਸੀਂ ਅੱਜ ਇਹਨਾਂ ਨੂੰ ਐਲਾਨ ਕਰਕੇ, ਅਰਦਾਸ ਕਰਕੇ ਸਿੱਖ ਸੰਗਤਾਂ ਦੀ ਹਾਜ਼ਰੀ 'ਚ, ਪੱਤਰਕਾਰ ਭਰਾਵਾਂ ਦੇ ਸਾਹਮਣੇ, ਸਿੱਖ ਸੰਗਤਾਂ ਦੇ ਸਾਹਮਣੇ, ਪੰਜਾਬ ਵਾਸੀਆਂ ਦੇ ਗੱਲ ਰੱਖ ਰਹੇ ਹਾਂ ਕਿ ਭਾਈ ਹੁਣ ਤੁਸੀਂ 2024 ਵਾਸਤੇ ਜਿਹੜੇ ਸਾਡੇ ਤੱਕ ਸੁਨੇਹੇ ਪਹੁੰਚੇ ਨੇ ਕਿ ਪੰਜਾਬ ਦੇ ਲੋਕ ਸਮਾਜਿਕ, ਧਾਰਮਿਕ, ਆਰਥਿਕ ਰਾਜਨੀਤਿਕ ਪੱਖ ਤੋਂ ਪੀੜਤ ਨੇ, ਉਹਨਾਂ ਦੇ ਨਾਲ ਬੇਇਨਸਾਫੀ ਹੋਈ। ਬਹੁਤਾਤ ਉਹ ਲੋਕ ਸਨ ਜਿਹੜੇ ਆਖ ਰਹੇ ਸੀ ਕਿ ਬਾਈਕਾਟ ਕਰਾਂਗੇ ਚੋਣਾਂ ਦਾ। ਕੁਝ ਪਿੰਡਾਂ ਦੇ ਵਿੱਚ ਬੋਰਡ ਵੀ ਲਾ ਦਿੱਤੇ ਗਏ। ਕਿਸੇ ਨੇ ਆਖਿਆ ਨੋਟਾ ਦੱਬਾਂਗੇ, ਪਰ ਅਸੀਂ ਉਹਨਾਂ ਚੀਜ਼ਾਂ ਦੇ ਹੱਲ ਵਾਸਤੇ ਔਰ ਇੱਕ ਲੋੜ ਸਮਝੀ ਇਸ ਵਕਤ ਕਿ ਨਾ ਨੋਟਾ ਦੱਬਣਾ ਹੈ ਤੇ ਨਾ ਬਾਈਕਾਟ ਕਰਨਾ ਹੈ। ਅਸੀਂ ਦਿੱਲੀ ਦੇ ਦਲਾਲਾਂ ਨੂੰ ਬਿਨਾਂ ਕਾਹੇ ਤੋਂ ਜਿੱਤਣ ਲਈ ਰਾਹ ਖਾਲੀ ਕਰਨੇ, ਇਹ ਪੰਜਾਬ ਦੇ ਹਿੱਸੇ ਕਦੇ ਨਹੀਂ ਆਇਆ। ਪੰਜਾਬ ਨੇ ਹਮੇਸ਼ਾ 31 ਦੇ 51 ਪਾਏ ਨੇ। ਇਸ ਲਈ ਪਿਛਲੀਆਂ 2000 ਜਿਹੜੀਆਂ 17 ਦੀਆਂ ਜਾਂ 22 ਦੀਆਂ ਚੋਣਾਂ ਦੇ ਵਿੱਚ ਵੱਡੇ ਫੇਰ ਬਦਲ ਹੋਏ, ਹੁਣ 24 ਚੜ੍ਹ ਗਈ ਹੈ। ਤੇ ਜਿਹੜੇ ਸੋਚਦੇ ਸੀਗੇ ਕਿ ਪਹਿਲਾਂ ਪਹਿਲੀ ਪਾਰਟੀ ਆਈ, ਦੂਜੀ ਆ ਗਈ, ਤੀਜੀ ਆ ਗਈ, ਸ਼ਾਇਦ ਭੌਂ ਕੇ ਫਿਰ ਉਧਰ ਨੂੰ ਜਾਣਗੇ, ਨਹੀਂ, ਅਸੀਂ ਸਾਰਿਆਂ ਦੇ ਬਦਲਾਅ ਦਾ ਬਦਲ ਬਣਨ ਦੀ ਗੱਲ ਕਰਾਂਗੇ। ਆਓ ਸਿਰਜੀਏ ਨਵਾਂ ਪੰਜਾਬ ਤਹਿਤ ਪੰਜਾਬ ਦੇ ਹੱਕ ਹਕੂਕ, ਪੌਣ ਪਾਣੀ ਧਰਤੀ ਵਾਸਤੇ, ਇਹਦੀ ਹੋਂਦ ਵਾਸਤੇ, ਸੁਰੱਖਿਆ ਭਵਿੱਖ ਵਾਸਤੇ ਔਰ 328 ਪਾਵਨ ਸਰੂਪਾਂ ਦੇ ਇਨਸਾਫ ਲਈ ਸਾਨੂੰ ਵੀ 4 ਸਾਲ ਹੋ ਗਏ ਨੇ ਤੰਬੂ ਲਾ ਕੇ ਬੈਠਿਆਂ ਨੂੰ, ਕਿਸੇ ਸਰਕਾਰ ਪ੍ਰਸ਼ਾਸਨ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਆਪਣੀ ਆਵਾਜ਼ ਨੂੰ ਹੁਣ ਧਰਨੇ ਮੁਜ਼ਾਹਰਿਆਂ ਤੋਂ ਹਟਾ ਕੇ ਅਸੀਂ ਲੋਕਾਂ ਦੀ ਕਚਹਿਰੀ 'ਚ ਲੈ ਚੱਲੇ ਹਾਂ, ਤਾਂ ਕਿ ਲੋਕਾਂ ਦੀ ਆਵਾਜ਼ ਨੂੰ ਲੋਕ ਸਭਾ 'ਚ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਲਈ ਉਹ ਆਵਾਜ਼ ਲੋਕ ਸਭਾ ਵਿੱਚ ਲਿਜਾਣ ਵਾਸਤੇ ਅੱਜ ਅਸੀਂ ਕੈਪਟਨ ਬਹਾਦਰ ਸਿੰਘ ਹੋਣਾਂ ਨੂੰ ਇੱਥੇ ਐਲਾਨ ਕਰਨ ਵਾਸਤੇ ਆਏ ਸਾਂ। ਅਰਦਾਸ ਕਰਕੇ ਐਲਾਨ ਕੀਤੇ ਗਏ ਨੇ ਔਰ ਇਸ ਜਿਹੜੀ ਸੀਟ ਤੋਂ ਜਿੰਨੇ ਵੀ ਸਾਡੇ ਸਮਾਜਿਕ, ਧਾਰਮਿਕ, ਰਾਜਨੀਤਿਕ, ਆਰਥਿਕ ਤੌਰ ਤੇ ਸੰਸਥਾਵਾਂ ਬਣੀਆਂ ਹੋਈਆਂ ਨੇ ਜਾਂ ਉਹਨਾਂ ਨੇ ਕਮੇਟੀਆਂ ਬਣਾਈਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਿਰ ਜੋੜ ਕੇ ਸਾਡਾ ਸਾਥ ਦਿਓ, ਕਿਉਂਕਿ ਸਾਡੇ ਕੋਲੇ ਬੇਈਮਾਨਾਂ ਦੇ ਬਰਾਬਰ ਓਨੇ ਸਾਧਨ ਹੈ ਨਹੀਂ, ਪਰ ਪੰਜਾਬ ਵਾਸੀ ਜਦੋਂ ਸਾਧਨ ਬਣ ਜਾਂਦੇ ਨੇ ਤੇ ਫਿਰ ਦਿੱਲੀ ਦੇ ਸਾਧਨ ਵੀ ਪੰਜਾਬ ਦੇ ਸਾਹਮਣੇ ਫਿੱਕੇ ਪੈ ਜਾਇਆ ਕਰਦੇ ਆ। ਇਸ ਲਈ ਅੱਜ ਅਸੀਂ ਭਰੀ ਸੰਗਤ ਦੇ ਵਿੱਚ ਭਾਈ ਬਹਾਦਰ ਸਿੰਘ ਨੂੰ ਇੱਥੋਂ ਅੱਜ ਐਲਾਨ ਕੀਤਾ ਹੈ, ਜੋ ਅੱਜ ਦਾ ਇਹ ਸਮਾਗਮ ਰੱਖਿਆ ਗਿਆ ਸੀ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਇੱਥੇ ਮੇਰੇ ਨਗਰ ਦੇ ਮੋਹਤਬਰ ਸੱਜਣ, ਸਾਡੀਆਂ ਮਾਤਾ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਜੋ ਵੀ ਪਹੁੰਚੇ ਨੇ, ਮੈਂ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਆਪਣੇ ਨਗਰ ਵੱਲੋਂ ਮੈਂ ਭਾਈ ਵਡਾਲਾ ਸਾਹਿਬ ਦਾ, ਉਹਨਾਂ ਦੀ ਪੂਰੀ ਟੀਮ ਦਾ ਆਪਣੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਯੋਗ ਸਾਨੂੰ ਸਮਝਿਆ, ਪਰਖਿਆ ਤੇ ਸਾਨੂੰ ਇਸ ਸੀਟ ਤੇ ਇੱਕ ਲੜਨ ਵਾਸਤੇ ਜ਼ਿੰਮੇਵਾਰੀ ਦਿੱਤੀ। ਜ਼ਿੰਮੇਵਾਰੀ ਤੋਂ ਅਸੀਂ ਕਦੇ ਵੀ ਨਹੀਂ ਭੱਜਾਂਗੇ। ਇਹ ਮੇਰੇ ਜੈਕਾਰੇ ਨੂੰ ਤੁਹਾਨੂੰ ਜੈਕਾਰੇ ਤੋਂ ਪਤਾ ਲੱਗ ਜਾਊਗਾ।
ਜੇਕਰ ਇਹ ਆਵਾਜ਼ ਦਿੱਲੀ ਸੁਣੂਗੀ ਤੇ ਮੈਂ ਉੱਥੇ ਪਹੁੰਚੂਗਾ ਤੇ ਮੈਂ ਉਹ ਆਵਾਜ਼ ਨੂੰ ਕੋਨੇ ਕੋਨੇ ਦੇ ਵਿੱਚ ਪਹੁੰਚਾਊਂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਵਾ। ਇੱਕ ਕੈਪਟਨ ਦਾ ਵਾਅਦਾ, ਇੱਕ ਫੌਜੀ ਦਾ ਵਾਅਦਾ, ਇੱਕ ਸੈਨਿਕ ਦਾ ਵਾਅਦਾ ਵਾ ਤੁਹਾਡੇ ਨਾਲ ਕਿ ਤੁਹਾਡੀ ਆਵਾਜ਼ ਹੱਕ ਦੀ ਆਵਾਜ਼। ਤੇ ਠੀਕ ਆ, ਵਿਕਾਂਗੇ ਨਹੀਂ। ਭਾਈ ਰੰਗਰੇਟੇ ਗੁਰੂ ਕੇ ਬੇਟੇ ਆ, ਗਰਦਨਾਂ ਕਟਾ ਦਾਂਗੇ, ਵਿਕਾਂਗੇ ਨਹੀਂ। ਠੀਕ ਆ, ਬੋਲੇ ਸੋ ਨਿਹਾਲ।
ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।